ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਮਹਿਲਾ ਗੈਂਗ ਜੋ ਕਿ ਬਠਿੰਡਾ ਦੇ ਵਿੱਚ ਕਾਫੀ ਸਰਗਰਮ ਹੈ, ਜਿਸ ਦੇ ਵੱਲੋਂ ਕਿ ਖੇਤਾਂ ਦੇ ਵਿੱਚੋਂ ਜਨਰੇਟਰ ਜਿਹੜਾ ਹੈ ਉਹ ਚੋਰੀ ਕੀਤਾ ਜਾਂਦਾ। ਤਾਂ ਇਸੇ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਇੱਕ ਸ਼ਿਕਾਇਤ ਮਿਲੀ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਕੁਝ ਕੁ ਮਹਿਲਾਵਾਂ ਨੇ ਜੋ ਕਿ ਖੇਤਾਂ ਦੇ ਵਿੱਚੋਂ ਜਨਰੇਟਰ ਚੋਰੀ ਕਰਕੇ ਇਸ ਨੂੰ ਸ਼ਹਿਰਾਂ ਵੱਲ ਨੂੰ ਲਿਆਂਦੀਆਂ ਨੇ ਤੇ ਅੱਗੇ ਵੇਚ ਦਿੰਦੀਆਂ ਨੇ। ਤਾਂ ਇਸੇ ਮਾਮਲੇ ਦੇ ਵਿੱਚ ਜਦ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਮੌਕੇ ਤੇ ਦੱਸਿਆ ਜਾ ਰਿਹਾ ਕਿ ਜਿਹੜੀਆਂ ਮਹਿਲਾਵਾਂ ਨੇ, ਇਹ ਚਾਰ ਮਹਿਲਾਵਾਂ ਕਾਬੂ ਹੋਈਆਂ ਨੇ ਤੇ ਇਸ ਦੇ ਨਾਲ ਜਨਰੇਟਰ ਵੀ ਬਰਾਮਦ ਕੀਤਾ ਗਿਆ। ਉੱਧਰ ਹੀ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਖੇਤਾਂ ਦੇ ਵਿੱਚ ਜਿਹੜੇ ਜਨਰੇਟਰ ਰੱਖੇ ਗਏ ਨੇ, ਉਹਨਾਂ ਜਨਰੇਟਰਾਂ ਦੀ ਚੋਰੀ ਕੀਤੀ ਜਾਂਦੀ ਹੈ। ਇਸ ਬਾਬਤ ਥਾਣਾ ਸਦਰ ਬਠਿੰਡਾ ਦੇ ਐਸਐਚਓ ਮੇਜਰ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ।
ਹਾਂਜੀ ਸਰ, ਕੀ ਨਾਮ ਹੈ ਆਪਣਾ ਤੇ ਕਿਹੜਾ ਥਾਣਾ?
ਅਹ ਮੈਂ ਇੰਸਪੈਕਟਰ ਮੇਜਰ ਸਿੰਘ ਐਸਐਚਓ ਥਾਣਾ ਸਦਰ ਬਠਿੰਡਾ।
ਕੀ ਮਾਮਲਾ ਜਿਹੜਾ ਮਾਮਲਾ ਹੈ, ਚੋਰੀ ਦਾ ਮਾਮਲਾ ਹੈ ਲੇਡੀਜ਼ ਦਾ?
ਕੱਲ ਮਿਤੀ ਬਾਰਾਂ ਨੌ ਦੋ ਹਜ਼ਾਰ ਚੌਵੀ ਨੂੰ ਸਾਡੇ ਜਿਹੜਾ ਐਸਆਈ ਅੰਮ੍ਰਿਤਪਾਲ ਸਿੰਘ ਆ, ਚੌਕੀ ਕੋਟ ਸ਼ਮੀਰ ਚਾਰਜ ਲੱਗੇ ਆ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਕੋਈ ਨਾ ਲੇਡੀ ਆ ਚਾਰ ਪੰਜ, ਉਹ ਕਿਸੇ ਖੇਤਾਂ ਦੇ ਵਿੱਚੋਂ ਕੋਈ ਜਿਹੜਾ ਜਨਰੇਟਰ ਆ ਬਿਜਲੀ ਦਾ, ਉਹ ਚੋਰੀ ਕਰਕੇ ਤੇ ਉਹਨਾਂ ਖਿੱਚ ਕੇ ਲਿਆ ਰਹੀਆਂ ਅਹ ਆਪਣਾ ਸੜਕ ਵੱਲ ਨੂੰ, ਜਿਹੜੀਆਂ ਇੱਥੋਂ ਇਹ ਗਾਂਹ ਕਿਤੇ ਅੱਗੇ ਚੋਰੀ ਕਰਕੇ ਲੈ ਜਾ ਰਹੀਆਂ ਲੈ ਜਾਣਗੀਆਂ। ਜਿਸ ਤੇ ਉਹਨੇ ਫੌਰੀ ਉਸੇ ਟਾਈਮ ਹੀ ਆਪਦੀ ਪੁਲਿਸ ਪਾਰਟੀ ਨਾਲ ਲੈ ਕੇ ਜਿਹੜਾ ਸਸਾਤ ਸਿਟੀ ਆ ਵੰਨ, ਉੱਥੇ ਪੁੱਜਾ ਤਾਂ ਉੱਥੇ ਮਤਲਬ ਉਹਨੇ ਵੇਖਿਆ ਵੀ ਉਹ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਲੱਦਣ ਦੀ, ਪਰ ਜਦੋਂ ਪੁਲਿਸ ਪਾਰਟੀ ਨੂੰ ਵੇਖ ਕੇ ਉਹਨੇ ਭਜਾ ਲਿਆ। ਜਿਹੜਾ ਕੋਈ ਇਹਨਾਂ ਨੇ ਰੋਕਿਆ ਸੀਗਾ ਆਟੋ ਰਿਕਸ਼ਾ, ਉਹ ਤਾਂ ਇਹਨਾਂ ਨੇ ਰੋਕਿਆ ਸੀ ਲੱਦਣ ਵਾਸਤੇ, ਪਰ ਉਹ ਉਹਨੇ ਵੇਖ ਲਿਆ ਵੀ ਪੁਲਿਸ ਆ ਗਈ, ਉਹ ਭਜਾ ਕੇ ਲੈ ਗਿਆ। ਜਿਹੜੀਆਂ ਉਹਦੇ 'ਚ ਚਾਰ ਲੇਡੀਜ਼ ਆ, ਇਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਂ ਹੈਗੇ ਆ ਜੋਤੀ, ਸੀਤੋ, ਪੂਜਾ, ਰਜਨੀ। ਇਹ ਜਿਹੜੀ ਆ ਅਮਰਪੁਰਾ ਬਸਤੀ ਦੇ ਕੋਲ ਫਾਟਕ ਇੱਥੇ ਝੁੱਗੀਆਂ, ਇੱਥੋਂ ਦੀਆਂ ਸਾਰੀਆਂ ਰਹਿਣ ਵਾਲੀਆਂ, ਤੇ ਉਹਨਾਂ ਕੋਲੋਂ ਜਿਹੜਾ ਇੱਕ ਵੀਹ ਕਿਲੋ ਵਾਟ ਦਾ ਜਿਹੜਾ ਹੁੰਦਾ ਉਹ ਜਨਰੇਟਰ, ਉਹ ਬਰਾਮਦ ਕੀਤਾ ਗਿਆ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਉਨੱਤੀ ਮਿਤੀ ਬਾਰਾਂ ਨੌ ਦੋ ਹਜ਼ਾਰ ਚੌਵੀ ਅਧੀਨ ਧਾਰਾ ਅ, ਤਿੰਨ ਸੌ ਤਿੰਨ ਦੀ ਸੈਕਸ਼ਨ ਦੋ ਤੇ ਤਿੰਨ ਸੌ ਸਤਾਰਾਂ ਦੀ ਸੈਕਸ਼ਨ ਦੋ ਬੀਐਨਐਸ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ?
ਇਹ ਅਸੀਂ ਅਜੇ ਤੱਕ ਇਹਦਾ ਪੜਤਾਲ ਕਰ ਰਹੇ ਹਾਂ, ਪਰ ਪਹਿਲਾਂ ਇੱਕ ਦੋ ਆਪਣੇ ਛੇਵੇਂ ਮਹੀਨੇ ਵੀ ਮੁਕੱਦਮਾ ਦਰਜ ਹੋਇਆ ਸੀ। ਉਹ ਵੀ ਲੇਡੀ ਸੀਗੀਆਂ, ਨੌ ਦਸ ਸੀਗੀਆਂ ਉਹ ਵੀ। ਉਹਨਾਂ ਨੇ ਵੀ ਜਿਹੜਾ ਆਪਣੇ ਗੁਰਦੁਆਰਾ ਜੰਡਾਲੀ ਸਰ ਸਾਹਿਬ ਆ ਉੱਥੇ ਕੋਟ ਸ਼ਮੀਰ ਦੇ ਨਾਲ, ਉੱਥੋਂ ਕੁਛ ਬੈਟਰੀ ਬੂਟਰੀ ਚੋਰੀ ਕੀਤੇ ਸੀ।
ਉਹਨਾਂ ਦੀ ਵੀ ਉਸ ਟਾਈਮ ਤੇ ਅਰੈਸਟ ਪੈ ਗਈ ਸੀ, ਪਰ ਇਹਨਾਂ ਚੋਂ ਨਹੀਂ ਸੀ, ਉਹ ਵੱਖਰੀਆਂ ਸੀਗੀਆਂ ਇਹਨਾਂ।
ਜਿਸ ਤਰ੍ਹਾਂ ਆਟੋ ਦੀ ਗੱਲ ਕੀਤੀ ਸਰ, ਹੋਰ ਵੀ ਲੋਕਾਂ ਦੀ ਸ਼ਮੂਲੀਅਤ ਹੋ ਸਕਦੀ ਹੈ ਇਹਦੇ ਵਿੱਚ?
ਹਾਂ, ਪੜਤਾਲ ਕਰ ਰਹੇ ਹਾਂ ਜੀ, ਜਿਹਦੀ ਜਿਹਦੀ ਜਿਹਦੇ ਵੀ ਸ਼ਮੂਲੀਅਤ ਪਾਈ ਗਈ, ਕੋਈ ਕਿਸੇ ਨੂੰ ਇਹਦੇ ਵਿੱਚ ਬਖਸ਼ਿਆ ਨਹੀਂ ਜਾਊਗਾ। ਬਿਲਕੁਲ ਪੁਲਿਸ ਇਸ ਕੰਮ ਲਈ ਕਿਸੇ ਨੂੰ ਵੀ ਮਾਫ ਕਰਨ ਦੇ ਅਸੀਂ ਜਿਹੜਾ ਬਿਲਕੁਲ ਕਾਰਵਾਈ ਹੋਊਗੀ ਉਹਨਾਂ ਦੇ ਖਿਲਾਫ।
ਜਨਰੇਟਰ ਬਰਾਮਦ ਕਰ ਲਿਆ ਗਿਆ?
ਹਾਂ, ਜਨਰੇਟਰ ਵੀ ਬਰਾਮਦ ਕਰ ਲਿਆ ਜੀ। ਹੋਰ ਵੀ ਅਸੀਂ ਤਫਤੀਸ਼ ਕਰ ਰਹੇ ਹਾਂ, ਜੇ ਕੋਈ ਹੋਰ ਵੀ ਅਹ, ਕੋਈ ਹੁੰਦੀ ਹੈ ਤਾਂ।
ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਮੰਗੇ?
ਹਾਂਜੀ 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 ਰਿਮਾਂਡ ਮੰਗਿਆ ਗਿਆ ਇਹਨਾਂ ਦੇ, ਤਿੰਨ ਦਿਨ ਦਾ ਰਿਮਾਂਡ ਮੰਗਿਆ ਗਿਆ ਤੇ ਜਿੱਦਾਂ ਤਾਂ ਅਸੀਂ ਕਾਰਵਾਈ ਕਰਾਂਗੇ।